ਬਾਬਿਓ, ਆਹ ਮੁੰਡਾ ਸਾਡੇ ਪਿੰਡ ਦਾ ਤੇ ਇਹਨੇ ਚੈਨਲ ਚਲਾਇਆ ਸੀ Professor Jatt, ਜੋ ਕਿ ਚੱਲਿਆ ਨਹੀਂ, ਬਹੁਤ ਸਮੇਂ ਤੋਂ ਮਿਹਨਤ ਕਰਦਾ ਆਉਂਦਾ,
ਜੋ ਕਿ ਦੋ ਹਜ਼ਾਰ ਬਾਈ ਤੋਂ ਪਹਿਲੇ ਸਟਾਰਟ ਕਰਿਆ ਹੋਇਆ।
ਵਿਚਾਰਾ ਕਿਸੇ ਨੇ ਸਪੋਰਟ ਨਹੀਂ ਕਰੀ, ਨਾ ਕਿਸੇ ਨੇ ਕੁਛ ਹੱਥ ਫੜਿਆਗਾ, ਇਸ ਕਰਕੇ ਇਹਨੂੰ ਮਿੱਟੀ ਤਪੱਸਿਆ ਕਰਨੀ ਪੈ ਰਹੀ ਆ ਤੇ ਵਿਚਾਰਾ ਬਹੁਤ ਦੁਖੀ ਆ।
ਬਾਈ ਨੇੜੇ ਹੋ ਜਾ, ਨੇੜੇ।
ਆਜੋ ਗੱਲ ਕਰਦੇ ਆ।
ਮੈਂ ਦੱਸਦਾ ਬਾਈ, ਮੈਂ ਦੋ ਹਜ਼ਾਰ ਇੱਕੀ ਦਾ ਪਿਆ ਮੈਂ ਇੱਥੇ। ਮੈਂ ਆਹ ਚੈਨਲ ਦਿਖਾਈ, ਚੈਨਲ ਆਹ ਚੈਨਲ ਚਲਾਇਆ ਸੀ ਬਾਈ ਅਸੀਂ, ਨਾ ਤਾਂ ਕੋਈ ਗਲਤ ਵੀਡੀਓ ਪਾਈ ਤਾਂ ਹਾਸੇ ਵਾਲੀਆਂ ਪਾਉਣੇ, ਕਿਸੇ ਨੇ ਭੈਣ ਨਹੀਂ ਜਾਈ ਨਾ ਸਬਸਕ੍ਰਾਈਬ ਕੀਤਾ।
ਲੈ ਬਾਈ ਲੈ,
ਫੇਸਬੁੱਕ ਤੇ ਵੀ ਆ, ਦੱਸੀ ਉਹਨੂੰ।
ਫੇਸਬੁੱਕ ਤੇ ਵੀ ਆ ਬਾਈ, YouTube ਤੇ ਵੀ ਆ।
ਫੇਸਬੁੱਕ ਤੇ ਆ ਬਾਈ ਅਸੀਂ, ਸਾਡਾ ਚੈਨਲ ਸਬਸਕ੍ਰਾਈਬ ਕਰੋ। ਐਨ ਆਰ ਆਈ ਵੀਰਾਂ ਨੂੰ ਬੇਨਤੀ ਆ ਬਾਈ, ਸਾਡਾ ਚੈਨਲ ਸਬਸਕ੍ਰਾਈਬ ਕਰੋ ਬਾਈ।
ਬਾਈ ਤੇਰੀ ਕਿਸੇ ਨੇ ਨਹੀਂ ਸਪੋਰਟ ਕਰੀ ਯਾਰ, ਘਰੋਂ ਜਾਂ ਪਿੰਡੋਂ ਕਿਸੇ ਨੇ ਵੀ ਨਹੀਂ ਬਾਈ ਯਾਰ?
ਕਿਸੇ ਨੇ ਭੈਣ ਨਹੀਂ ਜਾਈ ਬਾਈ, ਬਾਈ ਕਿਸੇ ਨੇ ਨਹੀਂ ਪਾਈ। ਮੈਂ ਇੱਥੇ ਪਿਆ ਬਾਈ, ਉਹ ਮੇਰੇ ਸੌ ਲੱਗੇ
ਬਾਈ ਦੇ ਦੱਸਣ ਤੇ ਕਿਹਾ
ਰਿਸ਼ਤੇਦਾਰ ਨੇ ਬਾਈ
ਰਿਸ਼ਤੇਦਾਰ ਬਾਈ, ਕਿਸੇ ਨੇ ਭੈਣ ਨਹੀਂ ਜਾਈ, ਨਾ ਵੀਡੀਓ ਲਾਈਕ ਵੀ ਨਹੀਂ ਕੀਤੀ ਬਾਈ, ਸ਼ੇਅਰ ਤਾਂ ਦੂਰ ਦੀ
ਜਮੀ
ਬਾਈ ਯਾਰ ਬਹੁਤ
ਗੱਲ।
ਨਹੀਂ ਕੀਤੀ ਬਾਈ।
ਨਹੀਂ ਬਾਈ, ਬਾਈ ਮੇਰੇ ਸੌ ਲੱਗੇ, ਮੇਰਾ ਸਾਰੇ ਚਿੱਤੜ ਗਲ ਗਏ।
ਮਾੜੀ ਗੱਲ ਆ ਯਾਰ। ਬਾਈ ਧੌਣ ਕੱਲੀ ਰਹਿ ਗਈ, ਬਾਕੀ ਸਾਰਾ ਕੁਛ ਗਲ ਗਿਆ ਬਾਈ।
ਸੁੰਡ ਬਾਈ, ਮੈਂ ਦੱਸਦਾ ਨਾ, ਸੁੰਡ ਖਾ ਗਏ ਸਾਰਾ ਸਰੀਰ, ਸਰੀਰ ਸਾਰਾ ਗਲ ਗਿਆ। ਸੁੰਡ ਪਗਾ ਸੀਗਾ, ਸੁੰਡ ਕਿਵੇਂ ਕਰੀ ਜਾਂਦੇ, ਵਿਖਾਈ ਇਹਨੂੰ, ਸੁੰਡ ਵਿਖਾ ਦੇ ਬਾਈ ਬਣ ਕੇ ਨਾ ਭਰਾਵੋ।
ਤੇ ਹੈ ਬਾਈ,
ਮੈਂ ਬਾਈ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ, ਸਾਨੂੰ ਪੈਸਿਆਂ ਦੀ ਬਾਹਲੀ ਲੋੜ ਆ ਬਾਈ।
ਬਾਈ ਬਾਈ ਗੱਲ ਸੁਣੀ ਮਾੜੀ ਜੀ।
ਬਾਈ ਯਾਰ ਕਰੋ ਯਾਰ,
ਉਹ ਮੈਂ ਦੱਸਦਾ ਉਹਨਾਂ ਨੂੰ ਬਾਈ, ਮੈਨੂੰ ਪੈਸਿਆਂ ਦੀ ਲੋੜ ਆ। ਉਹ ਚੈਨਲ ਸਬਸਕ੍ਰਾਈਬ ਕਰ ਦਿਓ, ਚੈਨਲ ਵਿਖਾ ਦਿਓ ਤੈਨੂੰ ਬਾਈ। ਓਏ
ਲੈ ਬਾਈ ਲਾਓ।
ਬਾਈ ਯਾਰ ਸਹਾਇਤਾ ਕਰੋ ਯਾਰ, ਬਹੁਤ ਮਜਬੂਰ ਬੰਦਾ ਗਾ।
ਬਾਈ, ਪਿੰਡ ਦੇ ਪਿੰਡ ਦੇ ਵਿੱਚ ਵੀ ਨਹੀਂ ਵੀਡੀਓ ਵੇਖੀ ਆਪਣੀ ਕਿਸੇ ਨੇ ਨਾ,
ਨਹੀਂ ਬਾਈ ਯਾਰ ਕਿਸੇ ਨੇ ਨਹੀਂ ਵੇਖੀ ਯਾਰ।
ਨਹੀਂ ਦੇਖੀ ਬਾਈ, ਨਹੀਂ ਦੇਖੀ ਬਾਈ।
ਕਿਸੇ ਨੇ ਨਹੀਂ ਵੇਖੀ ਬਾਈ, ਨਹੀਂ ਕਰੀ ਬਾਈ।
ਬਾਈ ਰਿਸ਼ਤੇਦਾਰਾਂ ਨੇ ਸਪੋਰਟ ਨਹੀਂ ਕਰੀ?
ਬਾਈ ਮਾੜਾ ਚੈਨਲ ਦੇਖ ਕੇ ਪਰਾਂ ਹਟ ਜਾਂਦੇ, ਕਹਿੰਦੇ ਕਿਉਂ ਹੀ ਮਾਰਦੇ ਆ ਤਾਂ ਯਾਰ।
ਪਰ ਭਰਾ ਦੇ ਬਾਈ ਹੋਰ ਸਾਰਾ ਕੁਝ ਕਰਦੇ ਆ, ਆਪਣਾ ਮਾੜਾ ਚੈਨਲ ਆ ਯਾਰ, ਆਪਣੇ ਪੈਸਿਆਂ ਦੀ ਲੋੜ ਆ, ਗਰੀਬ ਬੰਦੇ ਆ, ਵੀਡੀਓ ਵੇਖਦਾ ਆਪਣਾ।
ਨਹੀਂ ਬਾਬੇ, ਸਹੀ ਆ ਆਪਣਾ ਜੀ। ਹਾਂ ਬਾਈ ਹਾਂ
ਆਪਾਂ ਕਿਹੜਾ ਕੋਈ ਗੰਦ ਪਾਉਂਦੇ ਆ ਯਾਰ ਜਾਂ ਗਲਤ ਪਾਉਂਦੇ ਆ ਬਾਈ।
ਓ ਬਾਈ, ਉਹ ਗੈਟ ਮੁੜ ਕੇ ਨੇ ਦੰਦੀ ਵੱਢੀ ਉਹ ਥੱਲੇ।
ਬਾਈ ਇੱਥੇ ਤੇਰੇ ਕੋਲ ਆਏ ਕੁੱਤੇ ਲੰਘਦੇ ਹੋਣਗੇ ਯਾਰ, ਉਹ ਮੂੰਹ ਤੇ ਮੂੰਹ ਤੇ ਮੂੰਹ ਤੇ
ਉਹ ਬਾਈ ਗੈਟ ਮੁੜ ਕੇ ਨੇ ਦੰਦੀ ਵੱਢੀ ਆਏ ਆਏ ਓਏ।
ਹੈ ਬਾਈ, ਇਹ ਕੁੱਤੇ ਉਦੋਂ ਦੇ ਆਉਣਗੇ ਯਾਰ।
ਹਾਂ ਬਾਈ,
ਕੁੱਤੇ ਬਿੱਲੇ ਆਉਂਦੇ ਹੋਣਗੇ ਬਾਈ ਯਾਰ।
ਕੁੱਤੇ ਆਉਂਦੇ ਆ ਬਾਈ ਰਾਤ ਨੂੰ, ਸ਼ੇਰੂ ਆਏ ਗਏ ਉੱਤੇ ਮੂੰਹ ਤੇ ਆਂਦੇ ਮੂੰਹ ਤੇ ਆ। ਚੂਹੇ ਚੂਹੇ ਆਉਂਦੇ, ਚੂਹੇ ਬਾਈ, ਚੂਹੇ ਆਉਂਦੇ ਕਿਲੋ ਕਿਲੋ ਦੇ ਉੱਤੇ ਆਏ ਹੋਏ।
ਅੱਛਾ ਬਾਈ ਯਾਰ ਇੰਨੇ ਮਾੜੇ ਹਾਲਾਤ ਆ ਯਾਰ,
ਤੇ ਘਰ ਦੇ ਜੋ ਖੇਤ ਆਉਂਦੇ ਨੂੰ ਐ ਖਾਣਾ ਪੀਣਾ ਖਵਾ ਕੇ ਨਹੀਂ ਜਾਂਦੇ?
ਘਰ ਦੇ ਭੈਣ ਚੋਦ ਆਉਂਦੇ ਆ, ਮੈਂ ਬਾਜਾਂ ਬਹੁਤ ਮਾਰਦਾ ਬਾਈ, ਉਹ ਕੋਈ ਨੀ ਨੇੜੇ ਆਉਂਦਾ।
ਸੌਂਦੇ ਨਹੀਂ ਬਾਈ ਯਾਰ।
ਨਹੀਂ ਬਾਈ, ਆ ਚੈਨਲ ਪਕਾ ਦੇ, ਚੈਨਲ ਚਲਾਉਣਾ ਪਾਓ ਬਾਈ।
ਐਨਕ ਬਾਈ, ਐਨਕ ਕਿਵੇਂ ਕੀੜਿਆਂ ਨੇ ਖਾਲੀ ਤਾਂ ਲਵਾਈ ਸੀ ਇਹ?
ਐਨ ਕਿ ਬਾਈ ਇਹ ਆਈ ਯਾਰ ਮੈਨੂੰ ਦਾਨ ਕਰਕੇ ਗਿਆ ਸੀ, ਇੱਕੋ ਹੀ ਬੰਦਾ ਆਇਆ ਸੀ ਬਸ ਦੋ ਹਜ਼ਾਰ ਇੱਕੀ ਚ ਮੈਂ ਚੈਨਲ ਚਲਾਇਆ ਸੀ, ਉਹ ਧੁੱਪ ਪੈਂਦੀ ਸੀ ਉਦੋਂ ਐਨਕਾਂ ਦੇ ਗਿਆ ਇਹ ਬਾਈ।
ਉਦੋਂ ਦੀਆਂ ਅੱਖਾਂ ਤੇਰੀਆਂ ਖਰਾਬ ਆ ਤਾਂ ਹੀ ਲਾਈ ਵੀ ਆ ਨਾ ਬਾਈ।
ਤੇ ਬਾਈ ਦੋ ਹਜ਼ਾਰ ਬਾਈ ਤੋਂ ਖਾਧਾ ਪੀਤਾ ਵੀ ਜਮਾ ਹੀ ਨਹੀਂ ਬਾਈ?
ਓ ਬਾਈ, ਓ ਬਾਈ, ਓ ਬਾਈ, ਗੈਟ ਬੁੜਕਾ ਦਿੰਦੀ ਵੜਦਾ ਓਏ।
ਬਾਈ ਖਾਧਾ ਪੀਤਾ ਜਮਾ ਹੀ ਨਹੀਂ।
ਕੋਈ ਨਹੀਂ ਖਾਧਾ ਪੀਤਾ ਬਈ, ਆ ਬਸ ਛਾਤੀ ਚ ਸਾਹ ਹੀ ਆ। ਮੈਂ
ਤੇ ਇੱਥੋਂ ਜੋ ਲੋਕ ਲੰਘਦੇ ਆ ਉਹ ਤੇਰੀ ਆਵਾਜ਼ ਸੁਣਦੇ ਕਿ ਨਹੀਂ ਸੁਣਦੇ?
ਕੋਈ ਨਹੀਂ ਬਾਈ ਪੈਰੀ ਆਉਂਦਾ, ਮੇਰਾ ਤਾਂ ਚੈਨਲ ਦਾ ਹੀ ਰੌਲਾ।
ਹੋਰ ਮੇਰਾ ਕੋਈ ਰੌਲਾ ਨਹੀਂਗਾ, ਆ ਚੈਨਲ ਦਾ ਹੀ ਰੌਲਾ।
ਠੀਕ ਆ ਬਾਈ।
ਮੈਨੂੰ ਤੁਸੀਂ ਮੈਨੂੰ ਮੈਨੂੰ ਠਾਇਓ ਨਾ ਉਹਦੇ ਵਿੱਚ। ਉਦੋਂ ਮੈਂ ਦਾ ਗੱਲ ਦੱਸਤੀ, ਮੈਂ ਨਹੀਂ ਉੱਠਣਾ, ਮੈਂ ਉਦੋਂ ਉੱਠੂ ਜਦੋਂ ਮੇਰਾ ਚੈਨਲ ਚੱਲ ਗਿਆ।
ਬਾਬਿਓ ਮਦਦ ਕਰੋ, ਚੈਨਲ ਚਲਾਓ।
ਮੈਂ ਤਾਂ ਬਾਈ ਉਦੋਂ ਉੱਠੂ, ਆਪਾਂ ਨਹੀਂ ਉੱਠਣਾ। ਮੈਨੂੰ ਬਾਈ ਤੁਸੀਂ ਠਾਓ ਨਾ, ਉੱਤੇ ਛੇ ਮਿੰਟ ਪਾ ਦਿਓ ਬਸ, ਪੱਕੀ ਕਬਰ ਬਣਾ ਦਿਓ ਮੇਰੀ ਬਾਈ।
ਲੋਕ ਬਾਬਿਓ ਯਾਰ ਮਦਦ ਹੀ ਨਹੀਂ ਕਰਦੇ ਯਾਰ।
ਲੋਕ ਬਾਈ ਵੱਧ ਤੋਂ ਵੱਧ ਸਾਡਾ ਚੈਨਲ ਸਬਸਕ੍ਰਾਈਬ ਕਰੋ
ਇਹ ਬਾਈ ਇਤਿਹਾਸ ਰਚਿਆ ਨਾ ਬਈ, ਬੰਦਾ ਮਰ ਗਿਆ ਪੰਜਾਬ ਦੇ ਵਿੱਚ, ਬਿਲਕ ਬਿਲਕ ਬਈ ਚੈਨਲ ਨਹੀਂ ਚੱਲਿਆ, ਕਿਸੇ ਨੇ ਸਾਥ ਨਹੀਂ ਦਿੱਤਾ ਯਾਰ, ਕਿੱਡੀ ਮਾੜੀ ਗੱਲ ਆ ਬਾਈ।
ਬਾਬੇ ਤੁਸੀਂ ਜਿਹੜੇ ਗੰਦ ਪਾਉਂਦੇ ਆ ਮੈਡ ਸੰਧੂ ਵਰਗੇ, ਉਹਨਾਂ ਨੂੰ ਤੁਸੀਂ ਫੋਲੋ ਕਰਦੇ ਆ, ਲਾਈਕ ਕਰਦੇ ਆ।
ਬਾਈ ਮੇਰੀ ਗੱਲ ਤਾਂ ਸੁਣ ਬਾਈ, ਨੇੜੇ ਹੋ ਬਾਈ ਨੇੜੇ।
ਬਾਈ, ਜਮਾ ਸਾਫ ਵੀਡੀਓ ਹੁੰਦੀਆਂ ਆਂਦੀਆਂ।
ਜਿਹੜੀ ਪੰਜਾਬ ਦੀ ਧਰਤੀ ਹੈ ਕਿ ਪੁੰਨਾਂ ਦੀ ਦਾਨ ਦੀ ਧਰਤੀ ਹੈ, ਇਸ ਬੰਦੇ ਦਾ ਬੰਦਾ ਸਾਥ ਦਿੰਦਾ। ਸਾਡਾ ਚੈਨਲ ਭਗਾ ਦੇ ਉਹਨੂੰ, ਕਿਸੇ ਨੇ ਸਾਥ ਨਹੀਂ ਉਹ ਦਿੱਤਾ ਬਾਈ ਸਾਡਾ ਓਏ। ਕੱਟ ਦੇ ਨਹੀਂ ਤਾਂ।